ਅੱਛਾ ਭੈਣ ਜੀ, ਤੁਸੀਂ ਕਿੱਥੇ ਸੀਗੇ ਜਦੋਂ ਅੱਗ ਲੱਗੀ?
ਭਰਾ ਘਰੇ ਸੀਗੇ।
ਹਾਂਜੀ?
ਘਰੇ ਹੀ ਸੀਗੇ ਭਰਾ।
ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੱਝ ਲਈ ਨੂੰ?
3 ਤੇ 4 ਮਹੀਨਿਆਂ ਦੇ ਵਿੱਚ ਵਿੱਚ ਹੋਇਆ, ਮਤਲਬ ਜ਼ਿਆਦਾ ਨਹੀਂ।
ਅੱਛਾ।
ਹਾਂ।
ਕਿੰਨੇ ਦੀ ਲਈ ਸੀ?
ਮੈਂ ਲੋਨ ਚੱਕ ਕੇ 50,000 ਰੁਪਏ ਦੀ ਲਈ ਸੀ, ਮਤਲਬ ਜਿਹੜਾ ਆਪਾਂ ਕਿਸ਼ਤਾਂ ਭਰਦੇ ਹਾਂ, ਮਤਲਬ ਚੱਕਦੇ ਹਾਂ, ਬੁੜੀਆਂ ਲੋਨ ਚੱਕਦੇ ਹਾਂ, ਉਹ 'ਚ ਮਤਲਬ 50,000 ਰੁਪਇਆ ਸਾਨੂੰ ਮਿਲਿਆ ਸੀ ਲੋਨ ਦਾ, ਉਹ 'ਚੋਂ ਇੱਕ ਮੱਝ ਹੀ ਲਈ ਆ।
ਕੱਟੀ ਤਾਂ ਚਲੋ ਮਰ ਗਈ ਹੈਗੀ ਤੁਹਾਡੀ, ਮੱਝ ਨੂੰ ਕੋਈ ਉਹਦੇ ਤਾਂ ਨਹੀਂ ਕੋਈ ਸੱਟ ਵਗੈਰਾ ਕੋਈ?
ਥੋੜਾ ਹੈਗਾ ਸਿੱਕਾ ਸੁੱਕਾ ਜਿਹਾ ਲੱਗ ਗਿਆ, ਉੱਤੇ ਪੰਨਾ ਪੁੰਨਾ ਪਾਇਆ ਕਰਕੇ ਨਾ, ਉਹ ਥੋੜਾ ਜਿਹਾ ਲੱਗ ਗਿਆ ਮਤਲਬ ਲਸਾਂ।
ਸਰਕਾਰਾਂ ਨੂੰ ਮਜ਼ਦੂਰ ਗਰੀਬ ਆ ਜਿਹੜੇ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਗਰਾਂਟਾਂ ਆਉਂਦੀਆਂ ਪਰ ਜਿਹੜੇ ਮਜ਼ਦੂਰਾਂ ਤੱਕ ਗਰਾਂਟਾਂ ਪਹੁੰਚਣੀਆਂ ਚਾਹੀਦੀਆਂ ਉਹਨਾਂ ਤੱਕ ਪਹੁੰਚਦੀਆਂ ਨਹੀਂ। ਜਿਵੇਂ ਕਿ ਜੇਕਰ ਤੁਸੀਂ ਮੰਨ ਕੇ ਚੱਲੋ ਇਹਨਾਂ ਨੂੰ ਸ਼ੈੱਡ ਪਾ ਕੇ ਦਿੱਤਾ ਹੁੰਦਾ, ਸ਼ੈੱਡ ਦੀਆਂ ਗਰਾਂਟਾਂ ਆਉਂਦੀਆਂ ਪਿੰਡਾਂ ਦੇ ਵਿੱਚ, ਸ਼ੈੱਡ ਪਾ ਕੇ ਦਿੱਤਾ ਹੁੰਦਾ, ਇਹਨਾਂ ਦਾ ਇੰਨਾ ਨੁਕਸਾਨ ਨਹੀਂ ਸੀ ਹੋਣਾ ਸਾਡੇ ਵੀਰ ਦਾ, ਕਿ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੁਹਾਨੂੰ ਪਤਾ ਹੈਗਾ ਲੋਨ ਚੱਕ ਕੇ ਉਹਨਾਂ ਨੇ ਮੱਝ ਲਈ ਸੀਗੀ, ਦਿਹਾੜੀ ਦੱਪਾ ਉਹ ਕਰਦੇ ਆ ਜੀ, ਮਸਾਂ ਉਹ ਆਪਦੇ ਜਵਾਕ ਪਾਲਦੇ ਹੈਗੇ। ਚਲੋ ਹੁਣ ਉਹਨਾਂ ਨੂੰ ਐਵੇਂ ਸੀਗਾ ਕਿ ਮੱਝ ਲਈ ਆ, ਚਲੋ ਦੁੱਧ ਹੋ ਗਿਆ ਘਰੇ, ਕੁਛ ਦੁੱਧ ਵੇਚਾਂਗੇ, ਵਿੱਚੋਂ ਜਵਾਕ ਪਾਲਾਂਗੇ ਅਸੀਂ, ਕੁਛ ਕਿਸ਼ਤਾਂ ਕੱਢਾਂਗੇ, ਪਰ ਤੁਸੀਂ ਦੇਖੋ ਕਿ ਹੁਣ ਨੁਕਸਾਨ ਕਿੰਨਾ ਹੋ ਗਿਆ ਉਹਨਾਂ ਦਾ। ਜੇਕਰ ਕਿਸੇ ਨੇ ਇਹਨਾਂ ਦੀ ਗੱਲਬਾਤ ਨਾ ਸੁਣੀ, ਅਸੀਂ ਐਕਸ਼ਨ ਲਵਾਂਗੇ ਜੀ, ਅਸੀਂ ਵੀਡੀਓ ਦਫ਼ਤਰ ਦੇ ਵਿੱਚ ਵੀ ਧਰਨੇ ਲਾਵਾਂਗੇ ਇਹਨਾਂ ਦੇ ਵਾਸਤੇ ਕਿ ਇਹਨਾਂ ਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ, ਕਿਉਂਕਿ ਹੁਣ ਦਿਹਾੜੀ ਦੱਪਾ ਉਹ ਕਰਦੇ, ਉਹਦੇ ਵਿੱਚ ਉਹ ਆਪਦਾ ਬੱਚੇ ਪਾਲਣਗੇ, ਕਿਸ਼ਤਾਂ ਭਰਨਗੇ, ਕਿਸ਼ਤਾਂ ਭਰਨਗੇ ਵੀ ਹੁਣ ਕਿਹਦੇ ਆਸਰੇ ਜੀ? ਤੁਹਾਨੂੰ ਵੀ ਪਤਾ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। 70-80 ਹਜ਼ਾਰ ਰੁਪਈਆ ਇੱਕ ਮਜ਼ਦੂਰ ਨੂੰ ਬਹੁਤ ਜ਼ਿਆਦਾ ਲੱਗਦਾ ਹੈ ਜੀ, ਕੋਈ ਛੋਟੀ ਬਹੁਤੀ ਰਕਮ ਨਹੀਂ ਇਹ।
ਜੇਕਰ ਮਜ਼ਦੂਰ ਕਿਰਤੀ ਤਬਕੇ ਦੀ ਗੱਲ ਕਰੀਏ ਤਾਂ ਇਸ ਤਬਕੇ ਦੀਆਂ ਆਪਣੀਆਂ ਸਮੱਸਿਆਵਾਂ ਅਕਸਰ ਆਪਾਂ ਦੇਖਦੇ ਹੈਗੇ ਕਿ ਦਿਹਾੜੀਦਾਰ ਬੰਦੇ ਨੂੰ ਆ ਜਿਹੜਾ ਆਪਦਾ ਘਰ ਤੋਰਨਾ ਹੀ ਆ ਜਿਹੜਾ ਉਹ ਬਹੁਤ ਔਖਾ ਹੋ ਜਾਂਦਾ, ਤੇ ਪਰ ਫਿਰ ਵੀ ਵਿੱਚ ਦੀ ਕਿਤੇ ਨਾ ਕਿਤੇ ਜੋ ਚੰਗੀ ਮਿਹਨਤ ਕਰਦਾ ਹੁੰਦਾ ਬੰਦਾ, ਉਹ ਕਿਤੇ ਨਾ ਕਿਤੇ ਵਿੱਚ ਦੀ ਥੋੜਾ ਘਣਾ ਸੇਵਿੰਗ ਕਰਕੇ ਆ ਜਿਹੜਾ ਆਸੇ-ਪਾਸੇ ਪਸ਼ੂਆਂ ਦੇ ਉੱਤੇ ਗੁਜ਼ਾਰਾ ਕਰਕੇ ਜਾਂ ਹੋਰ ਆਸੇ-ਪਾਸੇ ਘਰਾਂ ਦੇ ਵਿੱਚ ਬੀਬੀਆਂ ਕੰਮ ਕਰਕੇ ਮਾੜਾ ਮੋਟਾ ਕਿਤੇ ਨਾ ਕਿਤੇ ਆਉਣ ਵਾਸਤੇ ਥੋੜੀ ਘਣੀ ਪੂੰਜੀ ਜੋੜਦੀਆਂ ਤਾਂ ਕਿ ਬੱਚਿਆਂ ਦੀ ਪੜ੍ਹਾਈ ਹੋ ਸਕੇ ਜਾਂ ਆਉਣ ਵਾਲੇ ਭਵਿੱਖ ਦੇ ਵਿੱਚ ਆ ਜਿਹੜਾ ਉਹਨਾਂ ਨੇ ਆਪਣੇ ਬੱਚਿਆਂ ਦੇ ਵਿਆਹ ਕਰਨੇ ਹੁੰਦੇ ਆ, ਉਹ ਥੋੜਾ ਥੋੜਾ ਘਣਾ ਕੰਮ ਆ ਜਿਹੜਾ ਉਹ ਸੁਖਾਲਾ ਹੋ ਸਕੇ। ਪਰ ਕਈ ਵਾਰੀ ਆਫਤਾਂ ਇਹੋ ਜਿਹੀਆਂ ਆ ਜਾਂਦੀਆਂ ਹੈਗੀਆਂ ਜੋ ਕਿ ਮਜ਼ਦੂਰ ਨੂੰ ਆ ਜਿਹੜਾ ਉਹ ਲੈ ਬਹਿੰਦੀਆਂ ਹੈਗੀਆਂ, ਕਿਉਂਕਿ ਮਾੜੀ ਮੋਟੀ ਸੇਵਿੰਗ ਕੀਤੀ ਹੋਵੇ ਜਾਂ ਕਿਸੇ ਵੀ ਖੇਤਰ ਦੇ ਵਿੱਚ ਉਸਨੇ ਮਿਹਨਤ ਕੀਤੀ ਹੋਵੇ ਤਾਂ ਉਹ ਮਿਹਨਤ ਆ ਜਿਹੜੀ ਜਦੋਂ ਉਸ ਦੇ ਹੱਥੋਂ ਕਿਰ ਜੇ ਤਾਂ ਬਹੁਤ ਔਖਾ ਹੋ ਜਾਂਦਾ। ਅੱਜ ਇਸ ਟਾਈਮ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੇਵੇ ਵਾਲਾ ਖੜੇ ਹੋਏ ਆ। ਇੱਥੇ ਇੱਕ ਮਜ਼ਦੂਰ ਪਰਿਵਾਰ ਦੇ ਕੋਲੇ ਪਹੁੰਚੇ ਹੋਏ ਆ। ਇਸ ਮਜ਼ਦੂਰ ਪਰਿਵਾਰ ਦੇ ਘਰ ਆ ਜਿਹੜੀ ਰਾਤ ਅੱਗ ਲੱਗ ਗਈ ਆ, ਕਿਸ ਤਰੀਕੇ ਦੇ ਨਾਲ ਲੱਗੀ ਹੈਗੀ ਆ ਤੇ ਕੀ ਕੀ ਇਹਨਾਂ ਦਾ ਨੁਕਸਾਨ ਹੋਇਆ ਹੈਗਾ? ਸਾਡੇ ਨਾਲ ਵੀਰ ਮੌਜੂਦ ਆ, ਭੈਣ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਅੱਛਾ ਬਾਈ ਜੀ, ਇਹ ਦੱਸਿਓ ਕਿ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪੱਲੇਦਾਰੀ ਕਰਦਾ ਵੀਰੇ।
ਜੀ, ਕਿੰਨੀ ਕੁ ਦਿਹਾੜੀ ਬਣਦੀ ਹੈ?
ਦਿਹਾੜੀ ਬਸ ਆਹੀ 400 300 ਬਸ ਇੱਥੇ ਹੀ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਰਾਤ ਜਦੋਂ ਅੱਗ ਲੱਗੀ ਹੈਗੀ ਉਸ ਟਾਈਮ ਤੁਸੀਂ ਕਿੱਥੇ ਸੀ?
ਮੈਂ ਕੰਮ ਤੇ ਸੀ ਉਸ ਟਾਈਮ ਵੀ।
ਅੱਛਾ।
ਹਾਂ, ਮੇਰੇ ਆਉਂਦੇ ਨੂੰ ਤਾਂ ਮਤਲਬ ਸੜ ਸਵਾਹ ਹੀ ਹੋ ਗਿਆ ਸੀ ਸਾਰਾ।
ਜੀ। ਹਾਂ। ਅੱਛਾ, ਅੱਗ ਲੱਗਣ ਦੇ ਕਾਰਨ ਕੀ ਕੀ ਕੁਛ ਮੱਚਿਆ ਹੈਗਾ ਤੁਹਾਡਾ?
ਕੱਟੀ ਵਿੱਚ ਮੱਚ ਗਈ ਇੱਕ ਤਾਰਾਂ ਤੂਰਾਂ ਨਾਲ ਤੂੜੀ ਪਈ ਸੀ, ਤੂੜੀ ਤਾੜੀ ਮੱਚ ਗਈ, ਸਟਾਰਟਰ ਸਟੂਟਰ ਸੀ, ਤਾਰਾਂ ਜਿਹੜਾ ਜਿੰਨਾ ਵੀ ਸੀ ਸਿਸਟਮ, ਹਾਂ, ਸਾਰਾ ਮਤਲਬ ਮੱਚ ਗਿਆ ਜਿਹੜਾ ਸ਼ੈੱਡ ਬਣਾਇਆ ਸੀ ਉਹ ਛੋਟਾ ਮੋਟਾ।
ਅੱਛਾ, ਕਿੰਨੇ ਕੁ ਦਾ ਨੁਕਸਾਨ ਜੇ ਪੈਸਿਆਂ ਦੇ ਵਿੱਚ ਦੇਖਣਾ ਹੋਵੇ, 70-80 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ?
ਹੋ ਗਿਆ ਹੋਣਾ ਜੀ, ਆਰਾਮ ਨਾਲ ਹੋ ਜਾਣਾ।
ਜੀ।
ਹਾਂਜੀ।
ਅੱਛਾ ਬਾਈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੱਝ ਲਈ ਨੂੰ?
3 ਤੇ 4 ਮਹੀਨਿਆਂ ਦੇ ਵਿੱਚ ਵਿੱਚ ਹੋਇਆ, ਮਤਲਬ ਜ਼ਿਆਦਾ ਨਹੀਂ।
ਅੱਛਾ।
ਹਾਂ।
ਕਿੰਨੇ ਦੀ ਲਈ ਸੀਗੀ?
ਮੈਂ ਲੋਨ ਚੱਕ ਕੇ 50,000 ਰੁਪਏ ਦੀ ਲਈ ਸੀ, ਮਤਲਬ ਜਿਹੜਾ ਆਪਾਂ ਕਿਸ਼ਤਾਂ ਭਰਦੇ ਹਾਂ, ਮਤਲਬ ਚੱਕਦੇ ਹਾਂ, ਬੁੜੀਆਂ ਲੋਨ ਚੱਕਦੇ ਹਾਂ, ਉਹ 'ਚ ਮਤਲਬ 50,000 ਰੁਪਇਆ ਸਾਨੂੰ ਮਿਲਿਆ ਸੀ ਲੋਨ ਦਾ, ਉਹ 'ਚੋਂ ਇੱਕ ਮੱਝ ਹੀ ਲਈ ਹੈ ਮਤਲਬ।
ਅੱਛਾ, ਲੋਨ ਚੱਕ ਕੇ ਮੱਝ ਲਈ ਸੀ?
ਹਾਂ ਵੀਰੇ, ਲੋਨ ਚੱਕ ਕੇ ਮੱਝ ਲਈ ਸੀ।
ਜੀ। ਅੱਛਾ ਬਾਈ ਜੀ, ਬੱਚੇ ਕੀ ਕਰਦੇ ਤੁਹਾਡੇ?
ਬੱਚੇ ਹਜੇ ਪੜ੍ਹਦੇ ਆ ਵੀ।
ਜੀ।
ਹਾਂ।
ਠੀਕ ਹੈ। ਅੱਛਾ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੀ ਮੱਝ ਨੂੰ?
ਸੂਈ ਨੂੰ 20-25 ਦਿਨ ਹੀ ਹੋਏ ਆ ਸਾਰੇ। ਤੇ ਮਤਲਬ ਕੱਲ੍ਹ ਅੱਗ ਲੱਗਣ ਕਰਕੇ ਫਿਰ ਉਹ ਬੱਚਾ ਮਰ ਗਿਆ।
ਅੱਛਾ ਬਾਈ, ਕੱਟੀ ਤਾਂ ਚਲੋ ਮਰ ਗਈ ਹੈਗੀ ਤੁਹਾਡੀ, ਮੱਝ ਨੂੰ ਕੋਈ ਉਹਦੇ ਤਾਂ ਨਹੀਂ ਕੋਈ ਸੱਟ ਵਗੈਰਾ ਕੋਈ ਲੱਗੀ?
ਥੋੜ੍ਹਾ ਹੈਗਾ ਸਿੱਕਾ ਸੁੱਕਾ ਜਿਹਾ ਲੱਗ ਗਿਆ ਉੱਤੇ, ਪੰਨਾ ਪੁੰਨਾ ਪਾਇਆ ਹੋਇਆ ਕਰਕੇ ਨਾ, ਉਹ ਥੋੜ੍ਹਾ ਜਿਹਾ ਲੱਗ ਗਿਆ ਮਤਲਬ ਬਣਾਉਣ ਲਸਾਂ।
ਅੱਛਾ।
ਹਾਂ, ਅੱਗ ਲੱਗਾ।
ਦਵਾਈ ਦਵਾ ਲਈ ਹੈਗੀ ਹੈ ਮੱਝ ਨੂੰ?
ਹਾਂ, ਬਸ ਦਵਾਉਣੇ ਆ ਦਵਾਈ, ਮਤਲਬ ਤੁਹਾਡੇ ਸਾਹਮਣੇ ਅਜੇ ਤਾਂ ਮਤਲਬ ਐਂ ਸੀਗਾ ਚੱਕ ਕੇ ਪਹਿਲਾਂ ਜਿਹੜੀ ਕੋਈ ਪਰਾਲੀ ਪਰੂਲੀ ਪਈ ਆ।
ਅੱਛਾ।
ਮੁੜ ਕੇ ਡਾਕਟਰ ਨੂੰ ਸੱਦ ਕੇ ਦਵਾਈ ਵੀ ਦਵਾਉਣੇ ਆ।
ਜੀ।
ਹਾਂ।